ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮਠਿਆਈ ਵੰਡਣ ਲਈ ਹੋ ਜਾਓ, ਕਿਉਂਕਿ ਚੌਵੀ ਅਕਤੂਬਰ ਤੋਂ ਅਠਾਈ ਅਕਤੂਬਰ ਤੱਕ ਇਹਨਾਂ ਛੇ ਰਾਸ਼ੀਆਂ ਤੇ ਧਨ ਦੀ ਵਰਖਾ ਖੁਦ ਮਾਤਾ ਲਕਸ਼ਮੀ ਕਰਨਗੇ। ਤਾਂ ਜੋ ਮਾਤਾ ਲਕਸ਼ਮੀ ਹੁਣ ਬਾਰਾਂ ਰਾਸ਼ੀਆਂ ਵਿੱਚੋਂ ਛੇ ਰਾਸ਼ੀਆਂ ਤੇ ਬਹੁਤ ਪ੍ਰਸੰਨ ਹੋ ਗਏ ਹਨ, ਜਿਸ ਨਾਲ ਹੁਣ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਜੀਵਨ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਅਪਾਰ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਮਾਤਾ ਲਕਸ਼ਮੀ ਹੁਣ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਜੀਵਨ ਦੇ ਸਾਰੇ ਦੁੱਖ, ਦਰਦ, ਕਸ਼ਟ ਦੂਰ ਕਰਨ ਵਾਲੀ ਹੈ, ਜਿਸ ਨਾਲ ਇਹਨਾਂ ਛੇ ਰਾਸ਼ੀ ਵਾਲਿਆਂ ਦਾ ਜੀਵਨ ਬਦਲ ਜਾਵੇਗਾ। ਉਹ ਖੁਸ਼ਕਿਸਮਤ ਅਤੇ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਤੇ ਭਗਵਾਨ, ਜਿਨ੍ਹਾਂ ਤੇ ਮਾਤਾ ਲਕਸ਼ਮੀ ਜੀ ਚੌਵੀ ਅਕਤੂਬਰ ਤੋਂ ਅਠਾਈ ਅਕਤੂਬਰ ਤੱਕ ਧਨ ਦੀ ਵਰਖਾ ਕਰਨ ਵਾਲੀ ਹੈ? ਇਹ ਰਾਸ਼ੀ ਵਾਲੇ ਹੁਣ ਧਨ ਨਾਲ ਮਾਲਾਮਾਲ ਹੋਣਗੇ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਉਹਨਾਂ ਖੁਸ਼ਕਿਸਮਤ ਤੇ ਭਾਗਸ਼ਾਲੀ ਰਾਸ਼ੀਆਂ ਬਾਰੇ ਦੱਸਣ ਵਾਲੇ ਹਾਂ, ਇਸ ਲਈ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ, ਕਿਉਂਕਿ ਇਹ ਵੀਡੀਓ ਇਹਨਾਂ ਛੇ ਰਾਸ਼ੀ ਵਾਲਿਆਂ ਲਈ ਬਹੁਤ ਹੀ ਮਹੱਤਵਪੂਰਨ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਦੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ, ਜਿਸ ਨਾਲ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਸਿੱਧਾ ਪ੍ਰਾਪਤ ਹੋ ਸਕੇ। ਤਾਂ ਦੋਸਤੋ, ਗੱਲ ਕਰਦੇ ਹਾਂ ਉਹਨਾਂ ਖੁਸ਼ਕਿਸਮਤ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ ਜਿਨ੍ਹਾਂ ਤੇ ਮਾਤਾ ਲਕਸ਼ਮੀ ਚੌਵੀ ਅਕਤੂਬਰ ਤੋਂ ਅਠਾਈ ਅਕਤੂਬਰ ਤੱਕ ਧਨ ਲੁਟਾਉਣ ਵਾਲੀ ਹੈ ਤੇ ਇਹ ਰਾਸ਼ੀ ਵਾਲੇ ਧਨ ਨਾਲ ਮਾਲਾਮਾਲ ਹੋਣਗੇ। ਹੁਣ ਮਾਤਾ ਲਕਸ਼ਮੀ ਦੀ ਕਿਰਪਾ ਬਾਰਾਂ ਰਾਸ਼ੀਆਂ ਵਿੱਚੋਂ ਛੇ ਰਾਸ਼ੀ ਵਾਲਿਆਂ ਤੇ ਹੋਣ ਵਾਲੀ ਹੈ। ਦੋਸਤੋ, ਇਹਨਾਂ ਛੇ ਰਾਸ਼ੀ ਵਾਲਿਆਂ ਤੇ ਮਾਤਾ ਲਕਸ਼ਮੀ ਬਹੁਤ ਪ੍ਰਸੰਨ ਹੋ ਗਈ ਹੈ। ਹੁਣ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹੇਗੀ। ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਹੁਣ ਇਹਨਾਂ ਛੇ ਰਾਸ਼ੀ ਵਾਲਿਆਂ ਤੇ ਆਪਣੀ ਅਤਿਅੰਤ ਕਿਰਪਾ ਵਰਸਾਉਣ ਵਾਲੀ ਹੈ। ਜੀ ਹਾਂ ਦੋਸਤੋ, ਇਸ ਪ੍ਰਭਾਵ ਨਾਲ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਅਪਾਰ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਇਹਨਾਂ ਛੇ ਰਾਸ਼ੀ ਵਾਲਿਆਂ ਦੇ ਜੀਵਨ ਦੇ ਸਾਰੇ ਦੁੱਖ, ਦਰਦ, ਕਸ਼ਟ ਮਿਟਣ ਵਾਲੇ ਹਨ। ਦੋਸਤੋ, ਜਿਨ੍ਹਾਂ ਖੁਸ਼ਕਿਸਮਤ ਭਾਗਸ਼ਾਲੀ ਰਾਸ਼ੀਆਂ ਬਾਰੇ ਅਸੀਂ ਗੱਲ ਕਰ ਰਹੇ ਹਾਂ, ਉਹਨਾਂ ਖੁਸ਼ਕਿਸਮਤ ਅਤੇ ਭਾਗਸ਼ਾਲੀ ਰਾਸ਼ੀਆਂ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋਣ ਵਾਲੀ ਹੈ। ਇਹਨਾਂ ਖੁਸ਼ਕਿਸਮਤ ਰਾਸ਼ੀਆਂ ਦੇ ਵਿੱਚੋਂ ਜੋ ਪਹਿਲੀ ਰਾਸ਼ੀ ਆਉਂਦੀ ਹੈ, ਉਹ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਨਾ ਕੇਵਲ ਤੁਹਾਨੂੰ ਧਨ ਲਾਭ ਹੋਵੇਗਾ, ਬਲਕਿ ਤੁਹਾਡੇ ਵਪਾਰ ਵਿੱਚ ਖੂਬ ਵ੍ਰਿਧੀ ਵੀ ਹੋਵੇਗੀ। ਇਸ ਤੋਂ ਇਲਾਵਾ ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਵਿੱਚ ਤਰੱਕੀ ਦੇ ਨਾਲ-ਨਾਲ ਤਨਖਾਹ ਵਾਧੇ ਦੇ ਪੂਰੇ ਯੋਗ ਹਨ। ਨਾਲ ਹੀ ਨਾਲ ਜੋ ਲੋਕ ਵਿਦੇਸ਼ ਵਿੱਚ ਨੌਕਰੀ ਕਰਨ ਦਾ ਸੁਪਨਾ ਦੇਖ ਰਹੇ ਹਨ, ਉਹਨਾਂ ਦਾ ਇਹ ਸੁਪਨਾ ਪੂਰਾ ਹੋਣ ਜਾ ਰਿਹਾ ਹੈ।
ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਕੰਨਿਆ ਰਾਸ਼ੀ ਵਾਲਿਓ ਤੁਹਾਡੇ ਉੱਪਰ ਬਣ ਰਹੀ ਹੈ। ਨਾਲ ਹੀ ਜੋ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਵਪਾਰ ਵਿੱਚ ਜ਼ਿਆਦਾ ਮੁਨਾਫਾ ਹੋਵੇਗਾ। ਧਨ ਲਾਭ ਪ੍ਰਾਪਤੀ ਦੇ ਅਨੇਕਾਂ ਅਵਸਰ ਕੰਨਿਆ ਰਾਸ਼ੀ ਵਾਲਿਓ ਹੁਣ ਤੁਹਾਡੇ ਉੱਪਰ ਬਣ ਰਹੇ ਹਨ। ਜੋ ਲੋਕ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਵੇਗਾ। ਉਹਨਾਂ ਦੇ ਘਰ ਪਰਿਵਾਰ ਵਿੱਚ ਖੁਸ਼ਹਾਲ ਮਾਹੌਲ ਰਹੇਗਾ, ਪ੍ਰੇਮ ਸੰਬੰਧ ਮਜ਼ਬੂਤ ਹੋਣਗੇ। ਨਾਲ ਹੀ ਤੁਹਾਡੇ ਸਾਰੇ ਕਾਰਜ ਸਫਲਤਾਪੂਰਵਕ ਪੂਰੇ ਹੋਣਗੇ। ਜੋ ਲੋਕ ਨਵਾਂ ਵਾਹਨ ਜਾਂ ਘਰ ਖਰੀਦਣ ਦੀ ਯੋਜਨਾ ਬਣਾ ਰਹੇ ਹਨ, ਇਹ ਯੋਜਨਾ ਵੀ ਉਹਨਾਂ ਦੀ ਜ਼ਰੂਰ ਸਫਲ ਹੋਵੇਗੀ। ਮਾਤਾ ਲਕਸ਼ਮੀ ਤੁਹਾਡੇ ਉੱਪਰ ਕਿਰਪਾ ਦ੍ਰਿਸ਼ਟੀ ਬਣਾ ਕੇ ਰੱਖੇਗੀ। ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਹੁਣ ਤੁਹਾਡੇ ਜੀਵਨ ਵਿੱਚ ਅਨੇਕਾਂ ਪ੍ਰਕਾਰ ਦੇ ਲਾਭ, ਧਨ ਲਾਭ, ਸਫਲਤਾਵਾਂ ਦੀ ਪ੍ਰਾਪਤੀ ਹੋਣ ਵਾਲੀ ਹੈ, ਜਿਸ ਨਾਲ ਕੰਨਿਆ ਰਾਸ਼ੀ ਵਾਲਿਓ ਤੁਹਾਡਾ ਜੀਵਨ ਬਦਲ ਜਾਵੇਗਾ। ਜੀ ਹਾਂ ਦੋਸਤੋ, ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਡੇ ਲੋਕਾਂ ਲਈ ਸਮਾਂ ਹੁਣ ਬਹੁਤ ਚੰਗਾ ਹੈ। ਜੀ ਹਾਂ ਦੋਸਤੋ, ਮਾਤਾ ਲਕਸ਼ਮੀ ਤੁਹਾਡੇ ਉੱਪਰ ਬੇਹੱਦ ਪ੍ਰਸੰਨ ਹੈ। ਤੁਹਾਡੇ ਮਾਨ ਸਨਮਾਨ ਪ੍ਰਤਿਸ਼ਠਾ ਵਿੱਚ ਵ੍ਰਿਧੀ ਹੋਵੇਗੀ ਮੇਖ ਰਾਸ਼ੀ ਵਾਲਿਓ, ਜਿਸ ਕਾਰਨ ਸਮਾਜ ਵਿੱਚ ਤੁਹਾਡੀ ਪ੍ਰਸ਼ੰਸਾ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਨੂੰ ਹੁਣ ਸਫਲਤਾਵਾਂ ਦੇ ਨਵੇਂ ਅਵਸਰ ਪ੍ਰਾਪਤ ਹੋਣ ਵਾਲੇ ਹਨ। ਇਹਨਾਂ ਅਵਸਰਾਂ ਨੂੰ ਪ੍ਰਾਪਤ ਕਰਕੇ ਤੁਸੀਂ ਆਪਣੇ ਜੀਵਨ ਵਿੱਚ ਅੱਗੇ ਵਧੋਗੇ। ਤੁਹਾਨੂੰ ਦੱਸ ਦਈਏ, ਜੋ ਵੀ ਤੁਹਾਡੇ ਰੁਕੇ ਹੋਏ ਕਾਰਜ ਸਨ, ਉਹ ਹੁਣ ਸਮੇਂ ਦੇ ਪੂਰੇ ਹੋਣ ਲੱਗਣਗੇ। ਤੁਹਾਨੂੰ ਦੱਸ ਦਈਏ ਕਿ ਜੋ ਵੀ ਕਾਰਜ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ, ਉਹ ਕਾਰਜ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ। ਮਾਤਾ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਆਮਦਨ ਦੇ ਸਾਧਨਾਂ ਵਿੱਚ ਵ੍ਰਿਧੀ ਹੋਵੇਗੀ। ਤੁਹਾਨੂੰ ਧਨ ਲਾਭ ਪ੍ਰਾਪਤੀ ਦੇ ਅਨੇਕਾਂ ਅਵਸਰ ਪ੍ਰਾਪਤ ਹੋਣਗੇ। ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ਹਾਲ ਮਾਹੌਲ ਰਹੇਗਾ। ਨਾਲ ਹੀ ਤੁਹਾਡੇ ਕਾਰੋਬਾਰ ਵਿੱਚ ਵ੍ਰਿਧੀ ਹੋਵੇਗੀ। ਸਮਾਜਿਕ ਖੇਤਰਾਂ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਅਚਾਨਕ ਧਨ ਲਾਭ ਪ੍ਰਾਪਤੀ ਦੇ ਯੋਗ ਬਣ ਰਹੇ ਹਨ। ਨਾਲ ਹੀ ਜੇਕਰ ਤੁਸੀਂ ਨਵਾਂ ਵਾਹਨ ਜਾਂ ਮਕਾਨ ਖਰੀਦਣ ਨੂੰ ਲੈ ਕੇ ਕੋਈ ਯੋਜਨਾ ਬਣਾ ਰਹੇ ਹੋ, ਤਾਂ ਇਹ ਯੋਜਨਾ ਤੁਹਾਡੀ ਜ਼ਰੂਰ ਸਫਲ ਹੋਵੇਗੀ। ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਮੇਖ ਰਾਸ਼ੀ ਵਾਲਿਓ ਤੁਹਾਡੇ ਉੱਪਰ ਬਣੀ ਰਹੇਗੀ। ਸਮਾਂ ਹੁਣ ਤੁਹਾਡਾ ਪੂਰੀ ਤਰ੍ਹਾਂ ਪੱਖ ਵਿੱਚ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਆਪਣੇ ਹੱਥੋਂ ਨਾ ਜਾਣ ਦਿਓ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਉੱਪਰ ਮਾਤਾ ਲਕਸ਼ਮੀ ਦੀ ਲਗਾਤਾਰ ਕਿਰਪਾ ਦ੍ਰਿਸ਼ਟੀ ਬਣੀ ਹੋਈ ਹੈ।
ਜਿਸ ਕਾਰਨ ਤੁਹਾਡੇ ਜੋ ਵੀ ਕਾਰਜ ਕਾਫੀ ਸਾਲਾਂ ਤੋਂ ਰੁਕੇ ਹੋਏ ਸਨ, ਉਹ ਕਾਰਜ ਸਫਲਤਾਪੂਰਵਕ ਪੂਰੇ ਹੋਣਗੇ। ਅਗਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਹੈ ਤਾਂ ਉਹ ਤੁਹਾਨੂੰ ਵਾਪਸ ਮਿਲਣ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਤੁਸੀਂ ਆਪਣੇ ਸਾਰੇ ਕਰਜ਼ਿਆਂ ਤੋਂ ਮੁਕਤੀ ਪਾਉਣ ਵਿੱਚ ਕਾਮਯਾਬ ਹੋਵੋਗੇ। ਤੁਹਾਡੇ ਦੁਆਰਾ ਕੀਤੀ ਗਈ ਕੋਸ਼ਿਸ਼ ਸਫਲ ਹੋਵੇਗੀ। ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਬਣੇਗੀ। ਵਪਾਰ ਵਿੱਚ ਅਚਾਨਕ ਧਨ ਲਾਭ ਹੋਵੇਗਾ ਤੇ ਸੁੱਖ ਸ਼ਾਂਤੀ ਦਾ ਵਾਤਾਵਰਣ ਤੁਹਾਡੇ ਘਰ ਵਿੱਚ ਬਣਿਆ ਰਹੇਗਾ। ਤੁਲਾ ਰਾਸ਼ੀ ਵਾਲਿਓ, ਮਾਤਾ ਲਕਸ਼ਮੀ ਦੀ ਕਿਰਪਾ ਬਣੀ ਰਹੇਗੀ। ਹਾਲਾਂਕਿ ਤੁਸੀਂ ਲੋਕ ਆਪਣੇ ਗੁੱਸੇ ਵਾਲੇ ਸੁਭਾਅ ਤੇ ਥੋੜ੍ਹਾ ਸੰਜਮ ਰੱਖੋ, ਇਹ ਤੁਹਾਡੇ ਲਈ ਚੰਗਾ ਰਹੇਗਾ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਡੇ ਸਾਰੇ ਕਾਰਜ ਹੁਣ ਬਣਦੇ ਚਲੇ ਜਾਣਗੇ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਮਿਲੇਗਾ। ਤੁਹਾਡੇ ਸਾਰੇ ਕਾਰਜ ਸਫਲ ਹੋਣਗੇ। ਤੁਸੀਂ ਅਹਿਸਾਸ ਕਰੋਗੇ ਕਿ ਸਮਾਂ ਹੁਣ ਤੁਹਾਡੇ ਲਈ ਖੁਸ਼ੀਆਂ ਭਰਿਆ ਹੈ। ਜੀ ਹਾਂ ਦੋਸਤੋ, ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਜੀਵਨ ਵਿੱਚ ਹੁਣ ਖੁਸ਼ੀਆਂ ਦਾ ਭੰਡਾਰ ਆਉਣ ਵਾਲਾ ਹੈ। ਮਾਤਾ ਲਕਸ਼ਮੀ ਤੁਹਾਡੇ ਤੇ ਬੇਹੱਦ ਪ੍ਰਸੰਨ ਹੈ। ਤੁਹਾਡੇ ਜੀਵਨ ਵਿੱਚ ਹੁਣ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ, ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਤੁਹਾਨੂੰ ਦੱਸ ਦਈਏ ਕੁੰਭ ਰਾਸ਼ੀ ਵਾਲਿਓ, ਤੁਸੀਂ ਜੋ ਵੀ ਮਿਹਨਤ ਕੀਤੀ ਹੈ, ਉਸ ਮਿਹਨਤ ਦਾ ਹੁਣ ਤੁਹਾਨੂੰ ਫਲ ਪ੍ਰਾਪਤ ਹੋਣ ਵਾਲਾ ਹੈ। ਨਾਲ ਹੀ ਜੋ ਵੀ ਤੁਹਾਡੇ ਰੁਕੇ ਹੋਏ ਕਾਰਜ ਹਨ, ਉਹ ਸਫਲਤਾਪੂਰਵਕ ਪੂਰੇ ਹੋਣਗੇ। ਜੋ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਵਪਾਰ ਵਿੱਚ ਲਾਭ ਮਿਲੇਗਾ। ਉਹਨਾਂ ਦਾ ਵਪਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਉਹਨਾਂ ਨੂੰ ਹਰ ਤਰਫੋਂ ਹੁਣ ਲਾਭ ਹੀ ਲਾਭ ਮਿਲੇਗਾ। ਕੁੰਭ ਰਾਸ਼ੀ ਵਾਲਿਓ, ਹੁਣ ਤੁਹਾਡੇ ਜੀਵਨ ਵਿੱਚ ਚਾਰੋਂ ਤਰਫ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਮਾਤਾ ਲਕਸ਼ਮੀ ਤੁਹਾਡੇ ਉੱਪਰ ਬੇਹੱਦ ਪ੍ਰਸੰਨ ਹੈ। ਨਾਲ ਹੀ ਨਾਲ ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਵਿੱਚ ਪ੍ਰਮੋਸ਼ਨ ਅਤੇ ਤਨਖਾਹ ਵਾਧੇ ਦੇ ਯੋਗ ਬਣ ਰਹੇ ਹਨ। ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਵੀ ਮਿਲੇਗੀ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡਾ ਕੋਈ ਪੈਸਾ ਰੁਕਿਆ ਹੋਇਆ ਹੈ, ਉਹ ਪੈਸਾ ਵੀ ਤੁਹਾਨੂੰ ਜਲਦੀ ਹੀ ਵਾਪਸ ਮਿਲੇਗਾ। ਤੁਹਾਡੇ ਵਪਾਰ ਵਿੱਚ ਜੋ ਵੀ ਰੁਕਾਵਟਾਂ ਆ ਰਹੀਆਂ ਹਨ, ਉਹ ਰੁਕਾਵਟਾਂ ਖਤਮ ਹੋਣਗੀਆਂ। ਤੁਹਾਡੇ ਜੀਵਨ ਵਿੱਚ ਹੁਣ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਕੁੰਭ ਰਾਸ਼ੀ ਵਾਲਿਓ, ਤੁਸੀਂ ਆਪਣੇ ਜੀਵਨ ਵਿੱਚ ਇੱਕ ਨਵੀਂ ਖੁਸ਼ੀ ਦਾ ਅਹਿਸਾਸ ਕਰੋਗੇ। ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਤੁਹਾਡੇ ਉੱਪਰ ਕੁੰਭ ਰਾਸ਼ੀ ਵਾਲਿਓ ਬਣ ਰਹੀ ਹੈ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਉੱਪਰ ਭਗਵਾਨ, ਤੁਹਾਡੇ ਉੱਪਰ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਬਣੀ ਰਹੇਗੀ, ਜਿਸ ਨਾਲ ਇਹਨਾਂ ਨੂੰ ਧਨ ਲਾਭ ਪ੍ਰਾਪਤ ਹੋਣ ਦੀ ਸੰਭਾਵਨਾ ਹੈ। ਤੁਹਾਨੂੰ ਦੱਸ ਦਈਏ ਮਕਰ ਰਾਸ਼ੀ ਵਾਲਿਓ, ਵਪਾਰ ਅਤੇ ਕਾਰੋਬਾਰ ਵਿੱਚ ਵ੍ਰਿੱਧੀ ਹੋਵੇਗੀ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਅਹੁਦੇ ਵਿੱਚ ਤਰੱਕੀ ਮਿਲੇਗੀ। ਜੋ ਲੋਕ ਵਿਦੇਸ਼ ਵਿੱਚ ਰਹਿ ਕੇ ਨੌਕਰੀ ਕਰਨਾ ਚਾਹੁੰਦੇ ਹਨ ਜਾਂ ਪੜ੍ਹਾਈ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਲੋਕਾਂ ਨੂੰ ਵਿਦੇਸ਼ ਵਿੱਚ ਨੌਕਰੀ ਅਤੇ ਪੜ੍ਹਾਈ ਕਰਨ ਦੀ ਸੰਭਾਵਨਾ ਬਣੀ ਰਹੇਗੀ ਸੰਭਾਵਨਾ ਬਣੀ ਰਹੇਗੀ। ਨਾਲ ਹੀ ਨਾਲ ਮਕਰ ਰਾਸ਼ੀ ਵਾਲੇ ਲੋਕਾਂ ਦੀ ਆਮਦਨ ਵਿੱਚ ਵ੍ਰਿੱਧੀ ਹੋਵੇਗੀ। ਜੋ ਲੋਕ ਵਪਾਰੀ ਹਨ, ਉਹਨਾਂ ਨੂੰ ਵਪਾਰ ਵਿੱਚ ਜ਼ਿਆਦਾ ਮੁਨਾਫਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਤੁਸੀਂ ਆਪਣੇ ਸਾਰੇ ਕਾਰਜਾਂ ਨੂੰ ਸਫਲਤਾਪੂਰਵਕ ਪੂਰਾ ਕਰੋਗੇ। ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਮਕਰ ਰਾਸ਼ੀ ਵਾਲਿਓ ਤੁਹਾਡੇ ਉੱਪਰ ਬਣੀ ਰਹੇਗੀ, ਜਿਸ ਨਾਲ ਤੁਹਾਡੇ ਜੀਵਨ ਦੇ ਸਾਰੇ ਦੁੱਖ, ਦਰਦ ਅਤੇ ਕਸ਼ਟ ਮਿਟਣ ਵਾਲੇ ਹਨ। ਤੁਹਾਨੂੰ ਆਪਣੇ ਜੀਵਨ ਵਿੱਚ ਮਿਲਣ ਵਾਲੀ ਹੈ ਅਪਾਰ ਖੁਸ਼ੀਆਂ ਹੀ ਖੁਸ਼ੀਆਂ, ਜਿਸ ਨਾਲ ਮਕਰ ਰਾਸ਼ੀ ਵਾਲੇ ਤੁਹਾਡਾ ਜੀਵਨ ਬਦਲ ਜਾਵੇਗਾ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਮਾਤਾ ਲਕਸ਼ਮੀ ਦੀ ਅਪਾਰ ਕਿਰਪਾ ਤੁਹਾਨੂੰ ਬਹੁਤ ਹੀ ਜਲਦੀ ਚੰਗੀ ਖਬਰ ਮਿਲਣ ਦੇ ਯੋਗ ਬਣ ਰਹੇ ਹਨ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਤੁਹਾਡੀ ਮਿਹਨਤ ਦਾ ਹੁਣ ਤੁਹਾਨੂੰ ਫਲ ਮਿਲਣ ਵਾਲਾ ਹੈ। ਜੋ ਮਿਹਨਤ ਕੀਤੀ ਹੈ, ਇਸ ਦਾ ਫਲ ਹੁਣ ਤੁਹਾਨੂੰ ਪ੍ਰਾਪਤ ਹੋਵੇਗਾ, ਜਿਸ ਨਾਲ ਤੁਹਾਡੀ ਖੁਸ਼ੀਆਂ ਦਾ ਟਿਕਾਣਾ ਨਹੀਂ ਰਹੇਗਾ। ਤੁਹਾਨੂੰ ਦੱਸ ਦਈਏ ਤੁਹਾਡੇ ਸਾਰੇ ਰੁਕੇ ਹੋਏ ਕਾਰਜ ਪੂਰੇ ਹੋਣਗੇ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਹੁਣ ਸਮਾਂ ਤੁਹਾਡੇ ਸਾਰੇ ਕਾਰਜ ਪੂਰੇ ਹੋਣਗੇ। ਤੁਹਾਨੂੰ ਆਪਣੇ ਪਰਿਵਾਰ ਅਤੇ ਦੋਸਤਾਂ ਦਾ ਪੂਰਾ ਸਾਥ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲੋਕਾਂ ਉੱਪਰ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਬਣੀ ਹੋਈ ਹੈ। ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਡੀਆਂ ਧਨ ਸੰਬੰਧੀ ਜੋ ਵੀ ਪਰੇਸ਼ਾਨੀਆਂ ਹਨ, ਇਸ ਸਮੇਂ ਹੁਣ ਦੂਰ ਹੋ ਜਾਣਗੀਆਂ ਅਤੇ ਤੁਹਾਨੂੰ ਧਨ ਪ੍ਰਾਪਤੀ ਦੇ ਅਨੇਕਾਂ ਅਵਸਰ ਪ੍ਰਾਪਤ ਹੋਣਗੇ। ਧਨ ਵਿੱਚ ਖੂਬ ਵ੍ਰਿੱਧੀ ਹੋਵੇਗੀ ਅਤੇ ਅਨੇਕ ਪ੍ਰਕਾਰ ਦੇ ਲਾਭ, ਧਨ ਲਾਭ ਅਤੇ ਵੱਡੀਆਂ ਵੱਡੀਆਂ ਸਫਲਤਾਵਾਂ ਹੁਣ ਤੁਹਾਨੂੰ ਪ੍ਰਾਪਤ ਹੋਣ ਵਾਲੀਆਂ ਹਨ। ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਉੱਪਰ ਵਿਸ਼ੇਸ਼ ਰੂਪ ਨਾਲ ਬਣ ਰਹੀ ਹੈ। ਨਾਲ ਹੀ ਨਾਲ ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਵਿੱਚ ਤਰੱਕੀ ਦੇ ਨਾਲ ਤਨਖਾਹ ਵਾਧੇ ਦੇ ਵੀ ਯੋਗ ਬਣ ਰਹੇ ਹਨ। ਤੁਹਾਨੂੰ ਦੱਸ ਦਈਏ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਧਨ ਰਾਸ਼ੀ ਵਾਲੇ ਤੁਹਾਡੇ ਜੀਵਨ ਦੀਆਂ ਪਰੇਸ਼ਾਨੀਆਂ ਦਾ ਅੰਤ ਹੋਵੇਗਾ ਤੇ ਤੁਹਾਨੂੰ ਆਪਣੇ ਜੀਵਨ ਵਿੱਚ ਮਿਲਣ ਵਾਲੀ ਹੈ ਹੁਣ ਅਪਾਰ ਖੁਸ਼ੀਆਂ, ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਜੀ ਹਾਂ ਦੋਸਤੋ, ਇਸ ਲਿਸਟ ਦੀ ਅਗਲੀ ਰਾਸ਼ੀ ਹੈ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਤੁਹਾਡੇ ਉੱਪਰ ਬਣ ਰਹੀ ਹੈ। ਤੁਹਾਡੇ ਉੱਪਰ ਆਉਣ ਵਾਲੇ ਸਮੇਂ ਵਿੱਚ ਨੌਕਰੀ ਵਿੱਚ ਤਰੱਕੀ ਮਿਲੇਗੀ, ਵਪਾਰ ਵਿੱਚ ਅਚਾਨਕ ਲਾਭ ਮਿਲੇਗਾ, ਆਰਥਿਕ ਸਥਿਤੀ ਮਜ਼ਬੂਤ ਹੋਵੇਗੀ, ਸਾਰੇ ਅਧੂਰੇ ਆਰਥਿਕ ਕਾਰਜ ਪੂਰੇ ਹੋਣਗੇ, ਪਰਿਵਾਰ ਵਿੱਚ ਸ਼ਾਂਤੀ ਅਤੇ ਆਨੰਦ ਦਾ ਵਾਤਾਵਰਣ ਰਹੇਗਾ। ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਡੇ ਸਾਰੇ ਕਾਰਜ ਸਫਲ ਹੋਣਗੇ, ਕਾਰੋਬਾਰ ਵਿੱਚ ਅਚਾਨਕ ਲਾਭ ਹੋਵੇਗਾ, ਅਚਨਚੇਤ ਧਨ ਲਾਭ ਪ੍ਰਾਪਤੀ ਦੇ ਵੀ ਯੋਗ ਬਣ ਰਹੇ ਹਨ। ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਮਿਥੁਨ ਰਾਸ਼ੀ ਵਾਲੇ ਹੁਣ ਤੁਹਾਡੇ ਜੀਵਨ ਵਿੱਚ ਅਪਾਰ ਖੁਸ਼ੀਆਂ ਦੀ ਪ੍ਰਾਪਤੀ ਹੋਣ ਵਾਲੀ ਹੈ।
ਜਿਸ ਨਾਲ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਨਾਲ ਹੀ ਨਾਲ ਜੋ ਲੋਕ ਨਵਾਂ ਵਾਹਨ ਜਾਂ ਮਕਾਨ ਖਰੀਦਣ ਨੂੰ ਲੈ ਕੇ ਕੋਈ ਯੋਜਨਾ ਬਣਾ ਰਹੇ ਹਨ, ਤਾਂ ਇਹ ਯੋਜਨਾ ਤੁਹਾਡੀ ਜ਼ਰੂਰ ਸਫਲ ਹੋਣ ਵਾਲੀ ਹੈ। ਸੰਤਾਨ ਪ੍ਰਾਪਤੀ ਦਾ ਸੁੱਖ ਵੀ ਮਿਥੁਨ ਰਾਸ਼ੀ ਵਾਲਿਓ ਹੁਣ ਤੁਹਾਨੂੰ ਮਿਲਣ ਵਾਲਾ ਹੈ, ਜਿਸ ਨਾਲ ਘਰ ਪਰਿਵਾਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਕਹਿਣਾ ਗਲਤ ਨਹੀਂ ਹੋਵੇਗਾ, ਮਿਥੁਨ ਰਾਸ਼ੀ ਵਾਲਿਓ, ਮਾਤਾ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਹੁਣ ਸਮਾਂ ਤੁਹਾਡੇ ਲਈ ਪੂਰੀ ਤਰ੍ਹਾਂ ਪੱਖ ਵਿੱਚ ਰਹਿਣ ਵਾਲਾ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।